150 ਕਿਲੋਮੀਟਰ ਇਹਨੇ ਉਹਨਾਂ ਨਾਲ ਕਦੇ ਸੱਜੇ, ਕਦੇ ਖੱਬੇ, ਕਦੇ ਗਾਂਹ, ਕਦੇ ਪਿਛਾਂਹ। ਉਹਨਾਂ ਨੂੰ ਟਾਰਗੇਟ ਸਾਡੇ ਨਾਲੋਂ ਡਰਾਈਵਰ ਜ਼ਿਆਦਾ ਸੀਗਾ। ਤੇ ਅਸੀਂ ਇਹਨੂੰ ਜਦੋਂ ਆਖਿਆ ਵੀ ਪੁੱਤ ਤੂੰ ਜਾਣ ਦੇ ਤੇ ਸਾਡੇ ਹੱਥ ਬੰਨਿਆ, ਤੇਰੀ ਲਾਈਫ ਹੈ ਜੇ 25 28 ਸਾਲ ਦਾ ਹੈ ਤੇ ਤੂੰ ਸਾਡੇ ਤਾਂ ਅਸੀਂ ਉਮਰ ਭੋਗੀ ਬੈਠੇ ਆ ਤੇ ਤੂੰ ਜਾਣ ਦੇ। ਉਹ ਕਹਿੰਦਾ ਨਹੀਂ, ਇਹ ਨਹੀਂ ਹੋ ਸਕਦਾ ਜਿੰਨਾ ਚਿਰ ਮੈਂ ਜਿਉਣਾ। ਮੈਂ ਤੁਹਾਨੂੰ ਯਾਰ ਬਿਆਨ ਨਹੀਂ ਕਰ ਸਕਦਾ ਜਿਹੜਾ ਮੇਰੇ ਦਿਲ ਤੇ ਬੀਤਦੀ ਹੈ।
ਤਾਂ ਤੁਹਾਡੇ ਵੱਲੋਂ ਇੱਕ ਇਹ ਵੀ ਦੱਸਿਆ ਗਿਆ, ਜਿਹੜਾ ਡਰਾਈਵਰ ਦੀ ਸੂਝ-ਬੂਝ ਦੇ ਨਾਲ ਜਿਹੜਾ ਤੁਹਾਡਾ ਬਚਾਅ ਹੋਇਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ ਲੋਕ ਜਾਂਦੇ ਆ?
ਹਾਂ, ਮੈਂ ਇਹ ਧੰਨਵਾਦ ਕਰਦਾ ਹਾਂ, ਪਰਮਾਤਮਾ ਉਸ ਬੱਚੇ ਦੀ ਜ਼ਿੰਦਗੀ ਨੂੰ ਕਾਮਯਾਬ ਰੱਖੇ। ਮੈਂ ਕਹਿੰਦਾ ਵੀ ਐਕਸਪਰਟ ਡਰਾਈਵਰ ਨਾਲ ਜਾਣਾ ਚਾਹੀਦਾ ਹੈ, ਨਾਨ ਸਕਿਲਡ, ਕਿਉਂਕਿ ਬੱਚੇ ਆ ਸਾਡੇ। ਜੇ ਸਕਿਲਡ ਬੱਚਾ ਨਾ ਹੁੰਦਾ, ਮਾੜਾ ਡਰਾਈਵਰ ਹੁੰਦਾ, ਤਾਂ ਉਹਨੇ ਦਿਲ ਛੱਡ ਜਾਣਾ ਸੀ, ਆਪਦਾ ਸੰਤੁਲਨ ਗਵਾ ਦੇਣਾ ਸੀ, ਗੱਡੀ ਥੱਲੇ ਮਾਰਦਾ, ਗੱਡੀ ਉਹਨਾਂ ਦੇ ਜਿਵੇਂ ਉਹਨਾਂ ਨੇ ਇੱਕਦਮ ਬ੍ਰੇਕ ਮਾਰਦੇ ਸੀ, ਸਾਈਡ ਨਾ ਲੈ ਸਕਦਾ। ਮੁੰਡੇ ਦਾ ਨਾਮ ਲਖਵਿੰਦਰ ਸਿੰਘ ਹੈ। ਤੇ ਮੈਂ ਜਦੋਂ ਇਹਨੂੰ ਆਖਿਆ ਸੀਗਾ, ਪੁੱਤ ਹੁਣ ਅਸੀਂ ਤਾਂ 70 72 ਹੋ ਗਏ, ਸਾਡਾ ਸਮਾਂ ਨੇੜੇ ਹੈ ਤੇ ਤੂੰ ਆਪਦੀ ਜਾਨ ਬਚਾ। ਉਹ ਕਹਿੰਦਾ ਨਹੀਂ, ਜਦੋਂ ਅਸੀਂ ਸਵਾਰੀ ਲੈਨੇ ਨਾ, ਸਾਡੇ ਨਾਲੋਂ ਸਾਡੀ ਸਵਾਰੀ ਦੀ ਜਾਨ ਜ਼ਰੂਰੀ ਹੈ। ਅਸੀਂ ਕਿਉਂਕਿ ਇਹ ਉਹ ਡਰਾਈਵਰ ਤੇ ਅੱਕੇ ਪਏ ਸੀਗੇ।
Delhi Airport ਤੋਂ ਵਾਪਸ ਆਉਂਦੇ ਜਿਸ ਬਜ਼ੁਰਗ ਦੇ ਪਿੱਛੇ ਪਏ ਸੀ ਬੰਦੇ, ਉਹ ਬਜ਼ੁਰਗ ਆਇਆ ਕੈਮਰੇ ਸਾਹਮਣੇ। ਤੁਸੀਂ ਸਾਰਿਆਂ ਨੇ ਪਿਛਲੇ ਦਿਨ ਇੱਕ ਖਬਰ ਤਾਂ ਸੁਣੀ ਹੋਵੇਗੀ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਆਪਣੀ ਘਰਵਾਲੀ ਨੂੰ ਲੈਣ ਦੇ ਲਈ ਦਿੱਲੀ AIRPOTT ਗਿਆ ਸੀ ਗੱਡੀ ਦੇ ਵਿੱਚ। ਤਾਂ ਜਦੋਂ 1:30 ਵਜੇ ਦੇ ਕਰੀਬ ਉੱਥੋਂ ਤੁਰਿਆ ਤਾਂ ਰਾਸਤੇ ਦੇ ਵਿੱਚ ਉਸ ਦੀ ਗੱਡੀ ਦੇ ਮਗਰ ਕੁਝ ਬੰਦੇ ਪੈ ਗਏ। ਗੱਡੀ ਦੇ ਵਿੱਚ ਸੀ ਉਹ ਵੀ 15 ਤੋਂ 20 ਬੰਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ ਗੰਡਾਸੇ, ਤਲਵਾਰਾਂ ਸੀ। ਤਾਂ 2-3 ਘੰਟੇ ਗੱਡੀ ਦਾ ਪਿੱਛਾ ਵੀ ਕਰਦੇ ਰਹੇ, ਤਾਂ ਬੰਦਿਆਂ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਵੀ ਮਾਰੀ ਕਈ ਵਾਰ, ਲੇਕਿਨ ਬਚਾਅ ਹੋ ਗਿਆ। ਤਾਂ ਜਿਸ ਤੋਂ ਬਾਅਦ ਉਹਨਾਂ ਨੇ ਫਿਰ ਪੈਟਰੋਲ ਪੰਪ ਤੇ ਜਾ ਕੇ ਆਪਣੀ ਜਾਨ ਬਚਾਈ ਬਾਥਰੂਮ ਦੇ ਵਿੱਚ ਲੌਕ ਲਗਾ ਕੇ। ਤਾਂ ਜਿਸ ਤੋਂ ਬਾਅਦ ਹੁਣ ਉਹ ਬਜ਼ੁਰਗ ਕੈਮਰੇ ਸਾਹਮਣੇ ਆਇਆ ਤਾਂ ਉਸਨੇ ਉਹ ਸਾਰੀ ਗੱਲਬਾਤ ਦੱਸੀ ਹੈ, ਸਾਰੀ ਹੱਡ ਬੀਤੀ ਦੱਸੀ ਹੈ ਜੋ ਉਸ ਦੇ ਨਾਲ ਹੋਈ ਸੀ ਬੀਤੀ ਰਾਤ। ਤਾਂ ਉਸ ਬਜ਼ੁਰਗ ਨੇ ਬਾਕੀ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਰਾਤ ਨੂੰ ਦਿੱਲੀ ਦਾ ਸਫ਼ਰ ਨਾ ਕਰੋ, ਕਿਉਂਕਿ ਰਾਸਤੇ ਦੇ ਵਿੱਚ ਕੁਝ ਬੰਦੇ ਘੁੰਮਦੇ ਨੇ, ਤਲਵਾਰਾਂ ਲੈ ਕੇ ਗੱਡੀ ਦਾ ਪਿੱਛਾ ਕਰਦੇ ਨੇ।
150 kilometre national highway, link road ਨਹੀਂ, ਨੈਸ਼ਨਲ ਹਾਈਵੇ, ਸਾਰਾ ਪੰਜਾਬ ਉੱਥੋਂ ਆਉਂਦਾ ਹੈ। ਸਾਰਾ ਪੰਜਾਬ, ਗੰਗਾ ਨਗਰ, ਸਾਰਾ ਪੰਜਾਬ ਇੱਥੋਂ ਦੀ ਆਉਂਦਾ। ਮੈਂ ਬੈਠਾ ਪਾਕਿਸਤਾਨ ਦੇ ਬਾਰਡਰ ਤੇ ਫਾਜ਼ਿਲਕਾ ਤੋਂ। ਮੈਂ ਪ੍ਰੈਸ ਕਾਨਫਰੰਸ ਇਸ ਕਰਕੇ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇਹ ਮੇਰੀ ਗੱਲ ਪੰਜਾਬ ਦੇ ਵਿੱਚ, ਪੰਜਾਬ ਦੇ ਫਾਜ਼ਿਲਕਾ ਦੇ ਵਿੱਚ, ਹਰਿਆਣਾ ਸਰਕਾਰ ਤੱਕ ਇਹ ਗੱਲ ਪਹੁੰਚੇ ਵੀ ਤੁਹਾਨੂੰ ਇੰਨੀਆਂ ਕਾਲਾਂ ਕੀਤੀਆਂ। ਮੈਂ ਰਿਕਾਰਡ ਦਿੰਦਾ, ਜਾਂ ਪੰਚਕੂਲਾ ਤੇ ਵੇਖ ਲੈਣ ਵੀ 94 171 66438 ਤੋਂ ਕਿੰਨੀਆਂ ਕਾਲਾਂ ਆਈਆਂ ਤੁਸੀਂ, ਤੇ ਤੁਸੀਂ ਕਿੰਨਿਆਂ ਬਾਅਦ ਸਿਕਿਉਰਿਟੀ ਦਿੱਤੀ ਆ, ਕਿੰਨੇ ਬਾਅਦ ਚਿਰ ਗਏ ਆ। ਜੇ ਨੈਸ਼ਨਲ ਹਾਈਵੇ ਤੇ ਅਸੀਂ ਲੋਕੇਸ਼ਨ ਦੱਸਾਂਗੇ ਵੀ ਇਸ ਪੈਟਰੋਲ ਪੰਪ ਤੇ ਆਓ, ਸਾਰੀ ਤੁਹਾਡੀ 20 20 25 ਗਜ ਮਿਲੋ ਤੇ ਹੋਵੇ ਵੀ ਤੁਸੀਂ ਕਿੱਥੇ ਬੈਠੇ ਹੋ ਦਾਇਰੇ ਤੇ। ਹੁਣ ਅੱਧੇ ਘੰਟੇ ਘੰਟੇ ਬਾਅਦ, ਰਾਤ ਨੂੰ ਥੋੜਾ ਜ਼ਿਆਦਾ ਹੋਵੇ, ਦਿਨੇ ਘੱਟ ਨਾਲ ਵੀ ਸਰ ਜਾਂਦਾ।
ਤਾਂ ਤੁਹਾਡੇ ਵੱਲੋਂ ਇੱਕ ਇਹ ਵੀ ਦੱਸਿਆ ਗਿਆ, ਜਿਹੜਾ ਡਰਾਈਵਰ ਦੀ ਸੂਝ-ਬੂਝ ਦੇ ਨਾਲ ਜਿਹੜਾ ਤੁਹਾਡਾ ਬਚਾਅ ਹੋਇਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ ਲੋਕ ਜਾਂਦੇ ਆ?
ਇੱਕ ਮਿੰਟ ਬੰਦ ਕਰੇ। ਮੈਂ ਹਾਂ, ਮੈਂ ਇਹ ਧੰਨਵਾਦ ਕਰਦਾ ਪਰਮਾਤਮਾ ਉਸ ਬੱਚੇ ਦੀ ਜ਼ਿੰਦਗੀ ਨੂੰ ਕਾਮਯਾਬ ਹੈ। ਮੈਂ ਕਹਿੰਦਾ ਵੀ ਐਕਸਪਰਟ ਡਰਾਈਵਰ ਨਾਲ ਜਾਣਾ ਚਾਹੀਦਾ, ਨਾਨ ਸਕਿਲਡ, ਕਿਉਂਕਿ ਬੱਚੇ ਆ ਸਾਡੇ। ਜੇ ਸਕਿਲਡ ਬੱਚਾ ਨਾ ਹੁੰਦਾ, ਮਾੜਾ ਡਰਾਈਵਰ ਹੁੰਦਾ, ਤਾਂ ਉਹਨੇ ਦਿਲ ਛੱਡ ਜਾਣਾ ਸੀ, ਆਪਦਾ ਸੰਤੁਲਨ ਗਵਾ ਦੇਣਾ ਸੀ, ਗੱਡੀ ਥੱਲੇ ਮਾਰਦਾ, ਗੱਡੀ ਉਹਨਾਂ ਦੇ ਜਿਵੇਂ ਉਹਨਾਂ ਨੇ ਇੱਕਦਮ ਬ੍ਰੇਕ ਮਾਰਦੇ ਸੀ, ਸਾਈਡ ਨਾਲ ਲੈ ਸਕਦਾ। ਮੁੰਡੇ ਦਾ ਨਾਮ ਲਖਵਿੰਦਰ ਸਿੰਘ ਹੈ ਤੇ ਉਹਦਾ ਮੈਂ ਮੋਬਾਈਲ ਨੰਬਰ ਵੀ ਬੋਲਦਾ, ਉਹ ਤੋਂ ਤੁਸੀਂ ਕਨਫਰਮ ਹੀ ਕਰ ਲਓ, 98767 56005।
ਇਹ ਆਪਣੇ ਫਾਜ਼ਿਲਕਾ ਦਾ ਲੋਕਾਂ
ਇਹ ਚਿਮਨੇ ਵਾਲਾ ਦੀ ਜੀ ਮੁਹਾਲੀ ਤੋਂ ਦਿੱਲੀ ਜਾਂਦਾ ਹੈ, ਮੁਹਾਲੀ ਤੋਂ ਦਿੱਲੀ ਜਾਂਦਾ ਹੈ। ਜਦੋਂ ਸਾਡਾ ਪਰਿਵਾਰ ਆਉਂਦਾ, ਅਸੀਂ ਉਹਨੂੰ ਹਮ ਤਾਂ ਸਾਰਿਆਂ ਨੂੰ ਹਾਇਰ ਕਰਦੇ ਆ, ਇਸੇ ਨੂੰ ਕਰਦੇ ਆ, ਅੱਗੇ ਪਿੱਛੇ ਵੀ ਉਹਨਾਂ ਨਾਲ ਜਾਣਾ।
ਵੀ ਅੱਗੇ ਅੱਗੇ ਪਿੱਛੇ ਵੀ ਤੁਸੀਂ ਉਹਨਾਂ ਲਈ ਜਾਂਦੇ ਹੋ।
ਮੈਂ ਜਦੋਂ ਇਹਨੂੰ ਆਖਿਆ ਸੀਗਾ, ਪੁੱਤ ਹੁਣ ਅਸੀਂ ਤਾਂ 70 72 ਹੋ ਗਏ, ਸਾਡਾ ਸਮਾਂ ਨੇੜੇ ਹੈ ਤੇ ਤੂੰ ਆਪਦੀ ਜਾਨ ਬਚਾ। ਉਹ ਕਹਿੰਦਾ ਨਹੀਂ, ਜਦੋਂ ਅਸੀਂ ਸਵਾਰੀ ਲੈਨੇ ਨਾ, ਸਾਡੇ ਨਾਲੋਂ ਸਾਡੀ ਸਵਾਰੀ ਦੀ ਜਾਨ ਜ਼ਰੂਰੀ ਹੈ। ਅਸੀਂ ਕਿਉਂਕਿ ਇਹ ਉਹ ਡਰਾਈਵਰ ਤੇ ਅੱਕੇ ਪਏ ਸੀਗੇ, 150 ਕਿਲੋਮੀਟਰ ਇਹਨੇ ਉਹਨਾਂ ਨਾਲ ਕਦੇ ਸੱਜੇ ਕਦੇ ਖੱਬੇ ਕਦੇ ਗਾਂਹ ਕਦੇ ਪਿਛਾਂਹ, ਉਹਨਾਂ ਨੂੰ ਟਾਰਗੇਟ ਸਾਡੇ ਨਾਲੋਂ ਡਰਾਈਵਰ ਜ਼ਿਆਦਾ ਸੀਗਾ। ਤੇ ਅਸੀਂ ਇਹਨੂੰ ਜਦੋਂ ਆਖਿਆ ਵੀ ਪੁੱਤ ਤੂੰ ਜਾਣ ਦੇ ਤੇ ਸਾਡੇ ਹੱਥ ਬੰਨਿਆ, ਤੇਰੀ ਲਾਈਫ ਹੈ ਜੇ 25 28 ਸਾਲ ਦਾ ਹੈ ਤੇ ਤੂੰ ਸਾਡੇ ਤਾਂ ਅਸੀਂ ਉਮਰ ਭੋਗੀ ਬੈਠੇ ਆ ਤੇ ਤੂੰ ਜਾਣ ਦੇ। ਉਹ ਕਹਿੰਦਾ ਨਹੀਂ, ਇਹ ਨਹੀਂ ਹੋ ਸਕਦਾ, ਜਿੰਨਾ ਚਿਰ ਮੈਂ ਜਿਉਣਾ। ਮੈਂ ਤੁਹਾਨੂੰ ਯਾਰ ਬਿਆਨ ਨਹੀਂ ਕਰ ਸਕਦਾ ਜਿਹੜਾ ਮੇਰੇ ਦਿਲ ਤੇ ਬੀਤਦੀ ਹੈ। ਮੈਂ ਕਿਸ ਹਾਲਤ ਦੇ ਵਿੱਚ ਅਸੀਂ ਹੱਥ ਬੰਨ੍ਹਦੇ ਸੀਗੇ ਵੀ ਤੂੰ ਜਾਣ ਦੇ ਪੁੱਤ, ਜਾਣ ਦੇ, ਜਿਹੜਾ ਹੋ ਗਿਆ ਬਹੁਤ ਹੋ ਗਿਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਤੇ ਕਾਹਦਾ ਲੈਣੇ ਟੈਕਸ ਤੁਸੀਂ? ਹਰਿਆਣੇ ਦੇ ਵਿੱਚ ਸਾਨੂੰ ਮਰਾਉਣ ਵਾਸਤੇ ਵਾੜਦੇ ਆ, ਪੰਜਾਬ ਦਾ ਤੇ ਮੋਹਾਲੀ ਦਾ ਕਿਉਂ ਨਹੀਂ ਏਅਰਪੋਰਟ ਚਲਾਉਂਦੇਗੇ ਤੁਸੀਂ? ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਰਦਾ ਵੀ ਤੁਸੀਂ ਨਾ ਜਾਓ, ਤੁਸੀਂ ਸਰਕਾਰ ਦੇ ਉੱਤੇ ਬੈਨ ਕਰ ਦਿਓ, ਧਰਨੇ ਲਾ ਦਿਓ ਤੁਸੀਂ ਜਿੱਥੇ ਹੋਰ ਲਾਉਣੇ ਆ, ਵੀ ਜਿੰਨਾ ਚਿਰ ਅੰਮ੍ਰਿਤਸਰ ਤੇ ਮੋਹਾਲੀ ਦਾ ਨਹੀਂ ਜਾਂਦਾ ਅਸੀਂ ਨਹੀਂ ਜਾਣਾ ਦਿੱਲੀ। ਕਿਉਂ ਜਾਂਦੇ ਆ, ਕਿਉਂ ਮਰਾਉਣ ਜਾਂਦੇ ਆ ਤੁਸੀਂ ਸਾਨੂੰ?
ਕਿਤੇ ਨਾ ਕਿਤੇ ਉਹ ਜਿਹੜਾ ਡਰ ਸੀ, ਉਹ ਹੁਣ ਵੀ ਤੁਹਾਡੇ ਅੰਦਰ ਝਲਕ ਰਿਹਾ ਹੈ।
ਅੱਜ ਵੀ ਮੈਂ ਕਹਿੰਦਾ ਵੀ ਉਹ ਦਿਨ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ। ਜਦੋਂ ਮੈਨੂੰ ਦੇਸ਼ਾਂ ਵਿਦੇਸ਼ਾਂ ਤੋਂ ਮੈਂ ਸਾਰਿਆਂ ਦਾ ਫੋਨ ਨਹੀਂ ਚੱਕ ਸਕਦਾਗਾ, ਮੈਂ ਕੋਸ਼ਿਸ਼ ਕਰਦਾ। ਮੇਰੇ ਬੇਟੇ ਨੇ ਆਖਿਆ ਵੀ ਤੁਸੀਂ ਫੋਨ Facebook ਤੇ ਲਿਖੋ ਲੋਕਾਂ ਨੂੰ, ਜੇ ਅੱਜ ਕਿਸੇ ਨਾਲ ਹੋ ਗਿਆ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਮੈਂ ਕਿਹਾ ਮੈਂ ਇਸ ਦੇ ਵਿੱਚ ਨਹੀਂਗਾ ਵੀ ਮੈਂ ਅੱਜ ਲਿਖ ਸਕਾਂ, ਤੂੰ ਲਿਖ ਦੇ, ਮੇਰਾ ਨੰਬਰ ਲੈ ਦੇ, ਜਿਹੜਾ ਮੈਂ ਆਊਂਗਾ ਦੱਸੂਗਾ। ਮੇਰਾ ਬੱਚੇ ਨੇ ਲਿਖਿਆ, ਮੈਨੂੰ ਸਪੇਨ ਤੋਂ, ਜਰਮਨ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਫੋਨ ਆਉਂਦੇ ਆ, ਮੈਂ ਸੁਣ ਵੀ ਨਹੀਂ ਸਕਦਾ। ਮੈਂ ਆਪ ਵੀ ਤੇ ਕਿਵੇਂ ਦੱਸਾਂ?
ਨਹੀਂ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਸਰਕਾਰ ਨੂੰ ਚਾਹੀਦਾ ਇਸ ਮਾਮਲੇ ਵਿੱਚ ਕੁਝ ਟੋਲ ਕਟਿੰਦੇ ਨੇ, ਸਰਕਾਰ ਟੈਕਸ ਲੈਂਦੀ ਹੈ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਸੀਂ ਤੁਹਾਡੀ ਗੱਲ ਸਮਰਥਨ ਕਰਨੇ ਆ। ਲੋਕਾਂ ਨੂੰ ਤੁਹਾਡੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਤੁਸੀਂ ਕਦਮ ਉਠਾਇਆ ਪ੍ਰੈਸ ਕਰਨ ਰਾਹੀਂ। ਜਿਹੜਾ ਬੰਦਾ ਬਾਹਰ ਜਾਵੇ, ਧਿਆਨ ਨਾਲ ਜਾਵੇ ਔਰ ਹੋਸ਼ ਹਵਾਸ ਜਾਵੇ।
ਪਾਣੀ ਲੈ ਕੇ ਜਾਓ ਜਿੰਨਾ ਚਿਰ ਅਗਲਾ ਨਹੀਂ ਸਟੈਪ ਹੁੰਦੇ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਆਪਾਂ ਹੰਭਲਾ ਮਾਰੀਏ, ਅੰਮ੍ਰਿਤਸਰ ਤੇ ਮੋਹਾਲੀ ਦਾ AIRPOTT ਚਲਾਈਏ। ਅਸੀਂ ਅੰਮ੍ਰਿਤਸਰੋਂ ਭਾਵੇਂ ਕਦੋਂ ਆਈਏ, ਅਸੀਂ ਨਾ ਆਵਾਂਗੇ ਤੇ ਉੱਥੇ ਰਹਿ ਪਾਂਗੇ। ਸਾਡੇ ਦਿੱਲੀ ਵੀ ਲੁੱਟ ਹੁੰਦੀ ਆ, ਜਿੱਥੇ ਅੱਜ ਇਹ ਲੁੱਟ ਹੁੰਦੀ ਆ। ਅਸੀਂ ਯਾਰ ਇੰਨਾ ਢਿੱਡ ਭਰਤਾ ਦੇਸ਼ ਦਾ, ਬੱਚੇ ਅਸੀਂ ਬਾਰਡਰਾਂ ਤੇ ਮਰਵਾ ਲਏ, ਬੱਚੇ ਅਸੀਂ ਵਿਦੇਸ਼ ਭੇਜਤੇ, ਸਾਡੇ ਤੋਂ ਅਜੇ ਕੀ ਭਾਲਦੀ ਹੈ ਸੈਂਟਰ ਸਰਕਾਰ?